Mohali ਦੇ ਫੇਜ਼ 1 ਤੋਂ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਵਕਤ ਇਹ ਪਤਾ ਲੱਗਿਆ ਕਿ ਇੱਕ ਮੁੰਡਾ ਇੱਕ ਕੁੜੀ ਨੇ ਇੱਥੇ ਇੱਕ ਰੈਂਟਡ ਘਰ ਦੇ ਵਿੱਚ ਰਹਿੰਦੇ ਸੀ ਔਰ ਉੱਥੇ ਸੁਸਾਈਡ ਕਰ ਲਈ। ਹਾਲਾਂਕਿ ਇਹ ਮਾਮਲਾ ਕਿਤੇ ਸੁਸਾਈਡ ਦਾ ਦੱਸਿਆ ਜਾਂਦਾ ਔਰ ਕਿਤੇ ਇਹ ਕਿਹਾ ਜਾਂਦਾ ਹੈ ਕਿ ਇਹ ਕ/ਤਲ ਦਾ ਮਾਮਲਾ ਹੈ। ਇਸ ਵਕਤ ਅਸੀਂ ਉਸ ਘਰ ਦੇ ਬਾਹਰ ਮੌਜੂਦ ਆ ਜਿੱਥੇ ਇਹ ਸਾਰੀ ਘਟਨਾ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਫੇਜ਼ 1 ਦਾ ਮਕਾਨ ਹੈ ਜਿੱਥੇ ਇਹ ਮੁੰਡਾ ਇੱਥੇ ਰਹਿੰਦਾ ਸੀਗਾ। ਮੁੰਡਾ 1.5 ਸਾਲ ਤੋਂ ਕਿਰਾਏ ਤੇ ਇੱਥੇ ਰਹਿ ਰਿਹਾ ਸੀਗਾ। ਮਕਾਨ ਮਾਲਕਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ, ਕਹਿੰਦੇ ਕਿ ਕੁੜੀ ਇੱਥੇ ਨਹੀਂ ਰਹਿੰਦੀ ਸੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਮੁੰਡਾ ਕੁੜੀ ਜਿਹੜੇ ਨੇ ਉਹ ਚੰਡੀਗੜ੍ਹ ਮੋਹਾਲੀ ਦੇ ਰਹਿਣ ਵਾਲੇ ਨਹੀਂ ਸੀਗੇ, ਬਾਹਰੋਂ ਆਏ ਸੀ, ਇੱਥੇ ਆ ਕੇ ਰੈਂਟਡ ਘਰ ਦੇ ਵਿੱਚ ਰਹਿੰਦੇ ਸੀਗੇ। ਲੇਕਿਨ ਜਿਸ ਵਕਤ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਉਹਨਾਂ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ, ਕਹਿੰਦੇ ਕਿ ਕੁੜੀ ਜਿਹੜੀ ਹੈ ਉਹ ਬੈੱਡ ਤੇ ਡਿੱਗੀ ਹੋਈ ਮਿਲੀ ਹੈ, ਕੁੜੀ ਦੀ ਲਾਸ਼ ਬੈੱਡ ਤੇ ਪਈ ਹੋਈ ਸੀ ਔਰ ਗਲ ਤੇ ਜਿਹੜੇ ਨੇ ਉਹ ਹੱਥਾਂ ਦੇ ਨਿਸ਼ਾਨ ਸੀ। ਇਸ ਤਰੀਕੇ ਦੇ ਨਾਲ ਲੱਗ ਰਿਹਾ ਸੀ ਕਿ ਗਲ ਘੋਟ ਕੇ ਜਿਹੜਾ ਉਹ ਮਾਰਿਆ ਗਿਆ ਹੋਵੇ, ਉਸ ਤੋਂ ਬਾਅਦ ਮੁੰਡੇ ਨੇ ਆਪ ਨੂੰ ਫਾਹਾ ਦੇ ਦਿੱਤਾ ਹੋਵੇ। ਲੇਕਿਨ ਇਸ ਦੇ ਉੱਤੇ ਹੋਰ ਵੱਖਰੇ ਵੱਖਰੇ ਐਂਗਲ ਜਿਹੜੇ ਨੇ ਹਾਲੇ ਪੁਲਿਸ ਖੰਗਾਲ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੁਝ ਇਸ ਦੇ ਵਿੱਚ ਹੋਇਆ। ਲੇਕਿਨ ਮੁੱਢਲੀ ਜਾਂਚ ਦੇ ਵਿੱਚ ਹਾਲੇ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਹੜਾ 6 ਫੇਜ਼ ਮੋਹਾਲੀ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਗਿਆ। ਇੱਥੇ ਕੁਝ ਦੇਰ ਪਹਿਲਾਂ ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਸੀ, ਉਹਨਾਂ ਦੇ ਵੱਲੋਂ ਜਿਹੜੀ ਹੈ ਉਹ ਸਾਰੀ ਜਾਂਚ ਕੀਤੀ ਗਈ ਔਰ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਬਾਡੀਜ਼ ਲੈ ਕੇ ਜਾਂਦੀਆਂ ਗਈਆਂ ਨੇ। 6 ਫੇਜ਼ ਦੇ ਮੋਹਾਲੀ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਅੱਗੇ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੁਝ ਹੋਇਆ, ਕਿੰਨੀ ਦੇਰ ਤੋਂ ਇਹ ਲਾਸ਼ਾਂ ਜਿਹੜੀਆਂ ਨੇ ਅੰਦਰ ਪਈਆਂ ਸੀ, ਕਿੰਨੀ ਦੇਰ ਤੋਂ ਜਿਹੜੀ ਹੈ ਇਹ ਸੁਸਾਈਡ ਹੋਈ ਸੀ ਜਾਂ ਇਹ ਕ/ਤਲ ਦਾ ਮਾਮਲਾ ਸੀ। ਲੇਕਿਨ ਇਸ ਪੂਰੀ ਚੀਜ਼ ਨੂੰ ਹਰ ਐਂਗਲ ਤੋਂ ਜਿਹੜੀ ਮੋਹਾਲੀ ਪੁਲਿਸ ਹੈ ਉਹ ਦੇਖ ਰਹੀ ਹੈ। ਲੇਕਿਨ ਇਸ ਦੇ ਉੱਤੇ ਇੱਕ ਹੋਰ ਪੱਖ ਜਿਹੜਾ ਉਹ ਦੇਖਿਆ ਜਾ ਰਿਹਾ ਕਿ ਕੋਈ ਤੀਜਾ ਬੰਦਾ ਇਸ ਦੇ ਵਿੱਚ ਇਨਵੋਲਵ ਤਾਂ ਨਹੀਂ ਸੀ, ਕੋਈ ਤੀਜਾ ਬੰਦਾ ਤਾਂ ਇੱਥੇ ਤਾਂ ਨਹੀਂ ਆਇਆ ਸੀ। ਲੇਕਿਨ ਇਹ ਸਾਰੀ ਚੀਜ਼ ਦੀ ਜਾਂਚ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਹੁਣ ਪੁਲਿਸ ਦੇ ਹੱਥ ਦੇ ਵਿੱਚ ਨੇ ਔਰ ਪੁਲਿਸ ਲਗਾਤਾਰ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਵਿਕਾਸ ਦੇ ਨਾਲ ਅਨੂਜਾ ਸ਼ਰਮਾ, ਮੋਹਾਲੀ। ਮੋਹਾਲੀ ਦੇ ਫੇਜ਼ 1 ਤੋਂ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਵਕਤ ਇਹ ਪਤਾ ਲੱਗਿਆ ਕਿ ਇੱਕ ਮੁੰਡਾ ਇੱਕ ਕੁੜੀ ਨੇ ਇੱਥੇ ਇੱਕ ਰੈਂਟਡ ਘਰ ਦੇ ਵਿੱਚ ਰਹਿੰਦੇ ਸੀ ਔਰ ਉੱਥੇ ਸੁਸਾਈਡ ਕਰ ਲਈ। ਹਾਲਾਂਕਿ ਇਹ ਮਾਮਲਾ ਕਿਤੇ ਸੁਸਾਈਡ ਦਾ ਦੱਸਿਆ ਜਾਂਦਾ ਔਰ ਕਿਤੇ ਇਹ ਕਿਹਾ ਜਾਂਦਾ ਹੈ ਕਿ ਇਹ ਕ/ਤਲ ਦਾ ਮਾਮਲਾ ਹੈ। ਇਸ ਵਕਤ ਅਸੀਂ ਉਸ ਘਰ ਦੇ ਬਾਹਰ ਮੌਜੂਦ ਆ ਜਿੱਥੇ ਇਹ ਸਾਰੀ ਘਟਨਾ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਫੇਜ਼ 1 ਦਾ ਮਕਾਨ ਹੈ ਜਿੱਥੇ ਇਹ ਮੁੰਡਾ ਇੱਥੇ ਰਹਿੰਦਾ ਸੀਗਾ। ਮੁੰਡਾ 1.5 ਸਾਲ ਤੋਂ ਕਿਰਾਏ ਤੇ ਇੱਥੇ ਰਹਿ ਰਿਹਾ ਸੀਗਾ। ਮਕਾਨ ਮਾਲਕਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ, ਕਹਿੰਦੇ ਕਿ ਕੁੜੀ ਇੱਥੇ ਨਹੀਂ ਰਹਿੰਦੀ ਸੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਮੁੰਡਾ ਕੁੜੀ ਜਿਹੜੇ ਨੇ ਉਹ ਚੰਡੀਗੜ੍ਹ ਮੋਹਾਲੀ ਦੇ ਰਹਿਣ ਵਾਲੇ ਨਹੀਂ ਸੀਗੇ, ਬਾਹਰੋਂ ਆਏ ਸੀ, ਇੱਥੇ ਆ ਕੇ ਰੈਂਟਡ ਘਰ ਦੇ ਵਿੱਚ ਰਹਿੰਦੇ ਸੀਗੇ। ਲੇਕਿਨ ਜਿਸ ਵਕਤ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਉਹਨਾਂ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ, ਕਹਿੰਦੇ ਕਿ ਕੁੜੀ ਜਿਹੜੀ ਹੈ ਉਹ ਬੈੱਡ ਤੇ ਡਿੱਗੀ ਹੋਈ ਮਿਲੀ ਹੈ, ਕੁੜੀ ਦੀ ਲਾਸ਼ ਬੈੱਡ ਤੇ ਪਈ ਹੋਈ ਸੀ ਔਰ ਗਲ ਤੇ ਜਿਹੜੇ ਨੇ ਉਹ ਹੱਥਾਂ ਦੇ ਨਿਸ਼ਾਨ ਸੀ। ਇਸ ਤਰੀਕੇ ਦੇ ਨਾਲ ਲੱਗ ਰਿਹਾ ਸੀ ਕਿ ਗਲ ਘੋਟ ਕੇ ਜਿਹੜਾ ਉਹ ਮਾਰਿਆ ਗਿਆ ਹੋਵੇ, ਉਸ ਤੋਂ ਬਾਅਦ ਮੁੰਡੇ ਨੇ ਆਪ ਨੂੰ ਫਾਹਾ ਦੇ ਦਿੱਤਾ ਹੋਵੇ। ਲੇਕਿਨ ਇਸ ਦੇ ਉੱਤੇ ਹੋਰ ਵੱਖਰੇ ਵੱਖਰੇ ਐਂਗਲ ਜਿਹੜੇ ਨੇ ਹਾਲੇ ਪੁਲਿਸ ਖੰਗਾਲ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੁਝ ਇਸ ਦੇ ਵਿੱਚ ਹੋਇਆ। ਲੇਕਿਨ ਮੁੱਢਲੀ ਜਾਂਚ ਦੇ ਵਿੱਚ ਹਾਲੇ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਹੜਾ 6 ਫੇਜ਼ ਮੋਹਾਲੀ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਗਿਆ। ਇੱਥੇ ਕੁਝ ਦੇਰ ਪਹਿਲਾਂ ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਸੀ, ਉਹਨਾਂ ਦੇ ਵੱਲੋਂ ਜਿਹੜੀ ਹੈ ਉਹ ਸਾਰੀ ਜਾਂਚ ਕੀਤੀ ਗਈ ਔਰ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਬਾਡੀਜ਼ ਲੈ ਕੇ ਜਾਂਦੀਆਂ ਗਈਆਂ ਨੇ। 6 ਫੇਜ਼ ਦੇ ਮੋਹਾਲੀ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਅੱਗੇ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੁਝ ਹੋਇਆ, ਕਿੰਨੀ ਦੇਰ ਤੋਂ ਇਹ ਲਾਸ਼ਾਂ ਜਿਹੜੀਆਂ ਨੇ ਅੰਦਰ ਪਈਆਂ ਸੀ, ਕਿੰਨੀ ਦੇਰ ਤੋਂ ਜਿਹੜੀ ਹੈ ਇਹ ਸੁਸਾਈਡ ਹੋਈ ਸੀ ਜਾਂ ਇਹ ਕਤਲ ਦਾ ਮਾਮਲਾ ਸੀ। ਲੇਕਿਨ ਇਸ ਪੂਰੀ ਚੀਜ਼ ਨੂੰ ਹਰ ਐਂਗਲ ਤੋਂ ਜਿਹੜੀ ਮੋਹਾਲੀ ਪੁਲਿਸ ਹੈ ਉਹ ਦੇਖ ਰਹੀ ਹੈ। ਲੇਕਿਨ ਇਸ ਦੇ ਉੱਤੇ ਇੱਕ ਹੋਰ ਪੱਖ ਜਿਹੜਾ ਉਹ ਦੇਖਿਆ ਜਾ ਰਿਹਾ ਕਿ ਕੋਈ ਤੀਜਾ ਬੰਦਾ ਇਸ ਦੇ ਵਿੱਚ ਇਨਵੋਲਵ ਤਾਂ ਨਹੀਂ ਸੀ, ਕੋਈ ਤੀਜਾ ਬੰਦਾ ਤਾਂ ਇੱਥੇ ਤਾਂ ਨਹੀਂ ਆਇਆ ਸੀ। ਲੇਕਿਨ ਇਹ ਸਾਰੀ ਚੀਜ਼ ਦੀ ਜਾਂਚ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਹੁਣ ਪੁਲਿਸ ਦੇ ਹੱਥ ਦੇ ਵਿੱਚ ਨੇ ਔਰ ਪੁਲਿਸ ਲਗਾਤਾਰ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਵਿਕਾਸ ਦੇ ਨਾਲ ਅਨੂਜਾ ਸ਼ਰਮਾ, ਮੋਹਾਲੀ।